ਇੰਨੀਆਂ ਗੂੜ੍ਹੀਆਂ ਛਾਂਵਾਂ ਜੱਗ ਤੇ ਲੱਭਦੀਆਂ ਨਹੀਂ, ਇੰਨੀਆਂ ਗੂੜ੍ਹੀਆਂ ਛਾਂਵਾਂ ਜੱਗ ਤੇ ਲੱਭਦੀਆਂ ਨਹੀਂ। ਤੁਰ ਜਾਵਣ ਇਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ। ਹੋ, ਤੁਰ ਜਾਵਣ ਇਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ, ਮਾਵਾਂ ਲੱਭਦੀਆਂ ਨਹੀਂ ਓ ਹਾਏ। ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਦੇ ਨੇ।
ਜੀਓ, ਜੀਓ।
ਪੁੱਤਰ ਭਾਵੇਂ ਲੱਖ ਜਹਾਨ ਤੋਂ ਮੰਦੇ ਨੇ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਹੋ, ਮਾਵਾਂ ਆਖਣ ਸਾਰੇ ਜੱਗ ਤੋਂ ਚੰਗੇ ਨੇ। ਹੋ ਲੋਕੋ, ਏਦਾਂ ਦੀਆਂ ਸੱਚੀਆਂ ਵਫ਼ਾਵਾਂ ਲੱਭਦੀਆਂ ਨਹੀਂ।
ਆਹਾ।
ਤੁਰ ਜਾਵਣ ਇਕ ਵਾਰ ਤੇ ਮਾਵਾਂ ਲੱਭਦੀਆਂ ਨਹੀਂ।
ਵਾਹ।
ਹੋ ਮਾਵਾਂ ਲੱਭਦੀਆਂ ਨਹੀਂ ਓ ਹਾਏ।
ਜੀਓ, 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 ਜੀਓ ਪੁੱਤ ਜੀਓ।